ਸਿੱਖ ਵੀ ਸਨ। ਤੇ ਭਾਈ ਜੈਤਾ ਕਹਿਣ ਲੱਗਿਆ, ਮਹਾਰਾਜ ਸਿੱਖਾਂ ਦੀ ਕਿਹੜੀ ਵੱਖਰੀ ਪਹਿਚਾਣ ਹੈ? ਮੁਸਲਮਾਨਾਂ ਨੇ ਵੀ ਦਾੜੇ ਸੁਭਾਏਮਾਨ ਕੀਤੇ, ਹਿੰਦੂਆਂ ਨੇ ਵੀ ਰੱਖੇ ਹਨ। ਆ ਮੜਾਸਾ ਪਗੜੀ, ਛੋਟੀ ਦਸਤਾਰ, ਇਹ ਹਿੰਦੂ ਵੀ ਕਈ ਬੰਨ੍ਹਦੇ ਹਨ। ਮਹਾਰਾਜ ਸਿੱਖਾਂ ਦਾ ਕੋਈ ਆਪਣਾ ਇੱਕ ਰੂਪ ਨਹੀਂ ਹੈ। ਮੈਂ ਕਿਸ ਤਰੀਕੇ ਦੇ ਨਾਲ ਬਿਆਨ ਕਰਾਂ ਕਿ ਇਤਨੇ ਕੁ ਸਿੱਖ ਸਨ। ਤੇ ਕਲਗੀਧਰ ਪਾਤਸ਼ਾਹ ਬੀਰ ਰਸ ਦੇ ਵਿੱਚ ਆਏ। ਮਹਾਰਾਜ ਕਹਿਣ ਲੱਗੇ, ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨਹੀ ਕੋ ਸਰਦਾਰ ਬਨਾਊ, ਤਬੇ ਗੋਬਿੰਦ ਸਿੰਘ ਨਾਮ ਕਹਾਊ। ਪਾਤਸ਼ਾਹ ਕਹਿਣ ਲੱਗੇ ਕਿ ਇਸ ਦੁਨੀਆ ਦੇ ਉੱਪਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਜੋ ਹੁਕਮ ਲਾਇਆ, ਠਾਢ ਭਇਓ ਮੈਂ ਜੋਰ ਕਰ ਬਚਨ ਕਹਾਂ ਸਿਰ ਨਿਆਏ, ਪੰਥ ਚੱਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਏ। ਪਾਤਸ਼ਾਹ ਕਹਿਣ ਲੱਗੇ ਹੁਣ ਖਾਲਸਾ ਪੰਥ ਦੀ ਸਥਾਪਨਾ ਕਰਾਂਗੇ। ਤੇ ਜਿਸ ਦਿਨ ਹੋਲੇ ਮਹੱਲੇ ਦਾ ਪੁਰਬ ਸੀ, ਹੋਲੇ ਮਹੱਲੇ ਵਾਲੇ ਦਿਨ ਕਲਗੀਧਰ ਪਾਤਸ਼ਾਹ ਨੇ ਜੋ ਹਿੰਦੁਸਤਾਨ ਇਹਨਾਂ ਗੰਦਾ ਰੰਗਾਂ ਦੇ ਅੰਦਰ, ਚਿੱਕੜ ਆਦਿਕ ਦੇ ਵਿੱਚ, ਇਸ ਗੰਦਗੀ ਦੇ ਵਿੱਚ ਇਸ ਹੋਲੀ ਦੇ ਪੁਰਬ ਨੂੰ ਮਨਾਉਂਦਾ ਸੀ। ਇਹ ਹੋਲੀ ਸੀ ਇੱਕ ਜਿੱਤ ਦਾ ਪ੍ਰਤੀਕ। ਅਸੀਂ ਅੱਜ ਵੀ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤੋ ਪਾਇਆ ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਜਿਸ ਦਿਨ ਇੱਕ ਦੁਸ਼ਟ ਦਾ ਸਰਬਨਾਸ਼ ਉਸ ਅਕਾਲ ਪੁਰਖ ਵਾਹਿਗੁਰੂ ਨੇ ਕੀਤਾ ਸੀ। ਪਰ ਹਿੰਦੁਸਤਾਨ ਦੇ ਵਿੱਚ ਹੋਲੀ ਇੱਕ ਇਹੋ ਜਿਹੀ ਅਸ਼ਲੀਲ ਤਰੀਕੇ ਦੇ ਨਾਲ ਮਨਾਈ ਜਾਂਦੀ। ਪਰ ਕਲਗੀਧਰ ਪਾਤਸ਼ਾਹ ਨੇ ਇਹ ਹੁਕਮ ਲਾਇਆ ਖਾਲਸੇ ਨੂੰ ਕਿ ਭਾਈ ਮੇਰਾ ਖਾਲਸਾ ਹੋਲੀ ਨਹੀਂ ਖੇਡੇਗਾ, ਮੇਰਾ ਖਾਲਸਾ ਹੋਲਾ ਮਹੱਲਾ ਖੇਡੇਗਾ। ਹੋਲੇ ਦਾ ਨਾਮ ਹੈ ਹਮਲਾ ਕਰਨਾ ਤੇ ਮਹੱਲੇ ਦਾ ਨਾਮ ਹੈ ਉਸ ਜਗ੍ਹਾ ਦਾ ਜਿਸ ਜਗ੍ਹਾ ਤੇ ਜਾ ਕੇ ਹਮਲਾ ਕੀਤਾ ਜਾਂਦਾ। ਕਲਗੀਧਰ ਪਾਤਸ਼ਾਹ ਨੇ ਗੁਰੂ ਕੇ ਸਿੰਘਾਂ ਦੀਆਂ ਦੋ ਫੌਜਾਂ ਤਿਆਰ ਕਰਨੀਆਂ, ਆਪਸ ਦੇ ਵਿੱਚ ਉਹਨਾਂ ਨੂੰ ਜੰਗ ਕਰਾਉਣਾ, ਜਿਹੜਾ ਜਿੱਤ ਜਾਣਾ ਉਹਨਾਂ ਨੂੰ ਭਾਈ ਇਨਾਮ ਵੰਡੇ ਜਾਣੇ। ਤੇ ਹੋਲੀ ਵਾਲੇ ਦਿਨ ਕਲਗੀਧਰ ਪਾਤਸ਼ਾਹ ਸੁਭਾਏਮਾਨ ਹਨ ਤੇ ਗੁਰੂ ਕੇ ਸਿੰਘਾਂ ਨੇ ਗੁਲਾਲ ਆਦਿਕ, ਕੇਸਰ ਆਦਿਕ, ਇਹੋ ਜਿਹੀ ਸਾਰੀਆਂ ਚੀਜ਼ਾਂ ਨੂੰ, ਚੰਦਨ ਆਦਿਕ ਨੂੰ ਘੋਲ ਕੇ ਤੇ ਲਿਆ ਕਰਕੇ ਤੇ ਕਲਗੀਧਰ ਪਾਤਸ਼ਾਹ ਦੇ ਵੀ ਲਾਇਆ, ਇਤਿਹਾਸ ਆਖਦਾ ਹੈ ਭਾਈ। ਤੇ ਮਹਾਰਾਜ ਨੇ ਉਹ ਗੁਰੂ ਕੇ ਸਿੱਖਾਂ ਨੇ ਵੀ ਭਾਈ ਉਸ ਚੰਦਨ ਦਾ ਆਪਸ ਦੇ ਵਿੱਚ ਛਿੜਕਾਅ ਕੀਤਾ ਹੈ। ਪਰ ਅੱਜ ਦੇ ਸਮੇਂ ਅਸੀਂ ਕਈ ਵਿਦਵਾਨ ਜਨ ਇਹ ਗੱਲ ਤੇ ਕਿੰਤੂ ਕਰਦੇ ਹਨ ਕਿ ਭਾਈ ਇਹ ਰੰਗ ਜਿਹੜਾ ਇਹ ਕਿਸੇ ਮੱਤ ਦਾ ਹੈ। ਜੇ ਭਾਈ ਅਸੀਂ ਇਹ ਗੱਲ ਕਹੀਏ ਤੇ ਜਿੰਨੀ ਵੀ ਚੀਜ਼ਾਂ ਦੁਨੀਆ ਤੇ ਹਨ ਉਹ ਕਿਸੇ ਮੱਤ ਦੀਆਂ ਹਨ। ਜੇ ਹਰਾ ਰੰਗ ਕਹੀਏ ਉਹ ਮੁਸਲਮਾਨ ਵੀਰਾਂ ਦਾ ਹੈ, ਲਾਲ ਰੰਗ ਜਿਹੜਾ ਹੈ ਉਹ ਭਾਈ ਹਿੰਦੂ ਵੀਰਾਂ ਦਾ ਹੈ। ਜੇ ਕਿਸੇ ਗੁਰੂ ਕੇ ਸਿੰਘ ਨੇ ਗਦਾ ਚੁੱਕ ਲਈ ਉਹ ਹਨੂਮਾਨ ਦੀ ਹੈ, ਜੇ ਕਿਸੇ ਨੇ ਤ੍ਰਿਸ਼ੂਲ ਚੁੱਕ ਲਿਆ ਉਹ ਸ਼ਿਵਜੀ ਦਾ ਹੈ। ਆ ਜਿਹੜੇ ਅਸੀਂ ਸ਼੍ਰੀ ਸਾਹਿਬ ਚੁੱਕੀ ਫਿਰਦੇ ਹਾਂ, ਇਹਨਾਂ ਨੂੰ ਵੀ ਭਾਈ ਕਈ ਦੇਵੀਆਂ ਨੇ ਚੁੱਕਿਆ। ਫਿਰ ਤਾਂ ਕੱਲੀ ਭਾਈ ਕੱਲੀ ਮਾਂਹ ਦੀ ਦਾਲ ਹੀ ਸਾਡੇ ਕੋਲ ਬਚੇਗੀ।
ਜੇ ਅਸੀਂ ਇਸ ਗੱਲ ਤੇ ਆਈਏ ਤਾਂ। ਪਰ ਇਹ ਜਿਹੜਾ ਸ਼ਸਤਰ ਹੈ, ਸ਼ਸਤਰ ਕਿਸੇ ਬੰਦੇ ਦਾ ਨਹੀਂ। ਮਹਾਰਾਜ ਕਹਿਣ ਲੱਗੇ ਜਿਸ ਦੇ ਹੱਥ ਦੇ ਵਿੱਚ ਹੈ, ਇਹ ਉਸੇ ਦਾ ਹੀ ਸ਼ਸਤਰ ਹੈ। ਕਲਗੀਧਰ ਪਾਤਸ਼ਾਹ ਨੇ ਰਹਿਮਤਾਂ ਕੀਤੀਆਂ ਤੇ ਉਸ ਜ਼ਿਕਰ ਨੂੰ ਭਾਈ ਨੰਦ ਲਾਲ ਜੀ ਨੇ ਆਪਣੀ ਕਲਮ ਦੇ ਨਾਲ ਕੈਦ ਕੀਤਾ ਹੈ। ਗੁਰਬਾਣੀ ਦਾ ਮੁੱਖ ਵਾਕ ਹੈ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਆਜ ਹਮਾਰੇ ਬਨੇ ਫਾਗ ਪ੍ਰਭ ਸੰਗੀ ਮਿਲ ਖੇਲਨ ਲਾਗ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਅੱਜ ਭਾਈ ਅਸੀਂ ਜਿੰਨੇ ਜੁੜ ਕਰਕੇ ਬੈਠੇ ਆ, ਆਪ ਜੀ ਸਾਰੇ ਸੰਤ ਹੋ। ਸੰਤ ਕੌਣ ਹੈ? ਜਿਹੜਾ ਭਾਈ ਜਿਸ ਨੂੰ ਪਰਮਾਤਮਾ ਦਾ ਨਾਮ ਨਹੀਂ ਵਿਸਰਦਾ। ਜਹ ਸਾਸ ਗਿਰਾਸ ਨਾ ਹਿਰ ਵਿਸਰੈ, ਹਰ ਨਾਮਾ ਮਨ ਮਨ ਧਨ ਸੇ ਸੇ ਨਾਨਕਾ, ਪੂਰਨ ਸੋਈ ਸੰਤ। ਕਲਗੀਧਰ ਪਾਤਸ਼ਾਹ ਨੇ ਜਿਹੜਾ ਰੂਪ ਖਾਲਸੇ ਨੂੰ ਬਖਸ਼ਿਸ਼ ਕੀਤਾ ਹੈ, ਰਹਿਮਤਾਂ ਕੀਤੀਆਂ ਕਲਗੀਧਰ ਪਾਤਸ਼ਾਹ ਨੇ, ਉਹੀ ਜੋ ਅਕਾਲ ਪੁਰਖ ਵਾਹਿਗੁਰੂ ਨੇ ਹੁਕਮ ਲਾ ਕੇ ਭੇਜਿਆ ਸੀ। ਅਸੀਂ ਤਾਂ ਹੀ ਅੱਜ ਬਚਨ ਕਰਦੇ ਆ ਕਿ ਸਾਡੀ ਮਰਿਆਦਾ ਕੀ ਹੈ। ਕਲਗੀਧਰ ਪਾਤਸ਼ਾਹ ਦੁਨੀਆ ਚਾਹੇ ਸਾਰੀ ਇੱਕ ਪਾਸੇ ਹੋ ਜਾਵੇ, ਪਰ ਕਲਗੀਧਰ ਪਾਤਸ਼ਾਹ ਇੱਕ ਪਾਸੇ। ਭਾਈ ਨੰਦ ਲਾਲ ਜੀ ਨੇ ਬਿਆਨ ਕਰ ਦਿੱਤਾ, ਦੀਨ ਦੁਨੀਆ ਦਰਕਮੰਦੇ ਆਪ ਪਰੀ ਰੁਖਸਾਰਮਾ, ਹਰ ਦੋ ਆਲਮ ਕੀਮਤੇ ਯਕ ਤਾਰ ਮੁਏ ਯਾਰਮਾ। ਮੇਰੇ ਯਾਰਮਾ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਕਲਗੀਧਰ ਪਾਤਸ਼ਾਹ ਦੇ ਇੱਕ ਕੇਸਾਂ ਦੇ ਰੋਮ ਦੀ ਕੀਮਤ ਦੁਨੀਆ ਦੀ ਸਾਰੀ ਦੌਲਤ ਹੈ। ਇਹ ਹਨ ਮੇਰੇ ਕਲਗੀਧਰ ਪਾਤਸ਼ਾਹ। ਇਸੇ ਕਰਕੇ ਅਸੀਂ ਪੜ੍ਹਦੇ ਆ, ਆਓ ਅਸੀਂ ਸਾਰੇ ਪੜ੍ਹੀਏ ਕਿ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ।
ਵਾਹਿਗੁਰੂ। ਮੇਰਾ ਰੁੱਸੇ ਨਾ ਕਲਗੀਆਂ ਵਾਲਾ।